ਕੀ ਕਹਿੰਦੇ ਕੀ ਬਾਜੀ ਸਭ ਤੋਂ ਪਹਿਲੇ ਤੇ ਬਾਰਤ ਮਾਤਾ ਦੀ ਜੈ ਜੋ ਆਰਮੀ ਭਰਾਵਾਂ ਨੇ ਸਾਡੇ ਦੇਸ਼ ਦੇ ਇਸ ਪਈਆਂ ਨੇ ਜੋ ਕਿਹਾ ਵਧੀਆ ਗਿਆ ਕਿ ਨਾ ਜਾਓ ਜੋ ਕੀ ਮਹੌਲ ਖਰਾਬ ਚੱਲਣ ਡਿਆ ਉਹਦੀ ਵਜ੍ਹਾ ਕਰ ਨਾਲ ਉਹਨਾਂ ਨੇ ਸਾਰਿਆਂ ਨੂੰ ਵਾਪਸ ਮੋੜ ਦਿੱਤਾ ਵਾ ਕਿ ਅੱਗੇ ਨਾ ਜਾਏ ਆਪਾਂ ਇਸ ਕਰਕੇ ਉਹਨਾਂ ਦੀ ਗੱਲ ਮੰਨ ਕੇ ਆਪਾਂ ਸਾਰੇ ਵਾਪਸ ਆ ਗਏ ਆਂ ਕਿ ਲੜਾਈ ਦਾ ਮਹੌਲ ਜਾਪਣ ਡਿਆ ਇਸ ਕਰਕੇ ਜੋ ਵੀ ਕੀਤਾ ਆਰਮੀ ਵਾਲਿਆਂ ਨੇ ਵਧੀਆ ਕੀਤਾ ਵਾ ਜੈ ਹਾਂ ਸਾਰੇ ਜੀ ਜਿਹੜਾ ਨਾਮ ਤਾਂ ਕੀਰਤ ਸਿੰਘ ਹੈ ਲਾਈਕ ਤੁਸੀਂ ਆਏ ਆਇਆ ਫਟੇ ਰੱਖੋ ਤੇ ਇਹ ਕਹਿੰਦੇ ਕੀ ਹੈ ਭੱਜੋ ਉਹ ਕਹਿੰਦੇ ਪਰਮਿਸ਼ਨ ਨਹੀਂ ਹੈ ਵੀ ਬੜੀ ਸਰਬਾਹਮ ਤੇ ਬਾਹਰ ਦੇ ਵਿੱਚ ਅਪਲਾਈ ਕਰ ਸਕਦੇ ਹਾਂ ਨਾ ਬਾਹਰ ਤੋਂ ਪੰਚਾਇਤ ਤੋਂ ਬਾਅਦ ਜਦੋਂ ਮਮਾ ਹੋਰ ਠੀਕ ਹੋਏਗਾ ਸੂ ਸਵੇਰੇ ਵੀ ਜਦੋਂ ਕੋਰੇ ਕੋਰੇ ਹੋਵੋਗੇ ਉਦੋਂ ਵੀ ਮੰਨ ਦੇ ਵਿੱਚ ਹੋਏਗਾ ਸ਼ਾਇਦ ਉਹ ਤੋਂ ਹੈ ਸੀ ਪਰ ਨਹੀਂ ਟਿੱਕਿਆ ਵੀ ਠੀਕ ਹੈ ਕੋਈ ਸ਼ਹਿਰ ਸੰਗਨ ਦੇ ਦੇ ਉਹਦੀ ਗੁਰੂ ਦਾ ਦਾਦਾ ਜੀ ਗੁਰੂ ਦੇ ਵਾਂਗੂ ਜਿਵੇਂ ਕਰਕੇ ਆਏ ਤੇ ਨਹੀਂ ਪਰਮਿਸ਼ਨ ਮਿਲੀ ਉਹਨਾਂ ਨੂੰ ਉੱਪਰੋਂ ਉੱਪਰੋਂ ਪਰਮਿਸ਼ਨ ਮਿਲ ਜਾਂਦੀ ਫਿਰ ਜਾਂਦੇ ਵੇਟ ਕੀਤੀ ਸ਼ਾਇਦ ਤੁਸੀਂ ਗੱਲ ਵੇਟ ਤਾਂ ਹੀ ਅੱਜਾ ਕੱਟਾ ਚਲ ਮੋ ਗਿਆ ਹੋਇਆ ਸਾਰੇ ਆ ਜੀ ਪਰ ਵਾਪਸ ਮੋੜ ਸਾਰੇ ਵਾਪਸ ਮੋੜਦੇ ਜੀ ਕਿੰਨੇ ਕਸ਼ਰ ਤੁਹਾਨੂੰ ਸਰਦਾਲੂ 200 ਤੋਂ ਉੱਪਰ ਸੀ ਜੀ 230 35 ਸੀਗੇ ਜੀ ਹਾਂ ਜੀ ਕਿੰਨੇ ਕਸ਼ਰ ਸੀ ਹਾਂ ਜੀ ਕਿੰਨੇ ਕੁ ਲੋਕ ਸੀ ਅਸੀਂ 5 ਜਾਣੇ ਸੀਗੇ ਜੀ ਕੋ ਟੋਟਲ 235 40 ਬੰਦੇ ਸੀਗੇ ਜੀ ਹਾਂ ਜੀ ਹਾਂ ਜੀ ਕੀ ਕਿ ਹਾਂਜੀ ਕੀ ਕਿ ਕਹਿੰਦਾ ਗੇਟ ਨਹੀਂ ਖੁੱਲਿਆ ਪਾਕ ਪਾਕਿਸਤਾਨ ਤੋਂ ਨਹੀਂ ਗੇਟ ਖੁੱਲਿਆ ਨਹੀਂ ਹਾਂਜੀ ਆਪਣਾ ਨਾਮ ਦੱਸਦੇ ਹੋ ਹਰਦੀਰ ਕੌਰ ਅੱਛਾ ਤੁਸੀਂ ਗਰਸ਼ਨ ਲਈ ਗਏ ਸੀ ਕੀ ਕਹਿੰਦੇ ਕੀ ਆ ਅੱਗੇ ਬਸ ਉਸ ਤੋਂ ਆਰਡਰ ਨਹੀਂ ਆਇਆ ਨਾ ਹਾਂ ਦੱਸਾਂ ਬਸ ਆਈ ਮੰਨ ਦੇ ਵਿੱਚ ਤੇ ਮਲਾਲ ਮੰਨ ਦੇ ਵਿੱਚ ਠੀਕ ਹਾਂ ਠੀਕ ਇੱਕ ਮਲਾਲ ਤੇ ਰਹਿੰਦਾ ਨਾ ਗੁਰੂ ਦਾ ਗੁਰੂ ਤੋਂ ਦਰ ਤੇ ਹਾਂ ਵੀ ਚੱਲੇ ਸੀ ਹਾਂ ਇਹ ਤਾਂ ਹੈਗੇ ਵੀ ਘਰੋਂ ਵੀ ਕਰਨ ਮਨ ਤੋਰੇ ਸੀ ਕਿ ਵੀ ਦਰਸ਼ਨ ਕਰਕੇ ਆਈਏ ਹੈਨਾ ਹਾਂ ਪਰ ਨਹੀਂ